ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਸੱਜਰਾਂ ਮੱਝਾਂ ਤੇ ਇੱਕ ਤੁਹਾਨੂੰ ਚੰਗੇ ਰਿਕਾਰਡ ਵਾਲੀ ਇੱਕ ਆ ਵੈੜ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੇ ਬਾਬਾ ਬੁੱਢਾ ਸਾਹਿਬ ਜੀ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਅੱਜ ਲਾਤੀਆਂ ਰੌਣਕਾਂ ਫਿਰ।
ਅੱਜ ਰੌਣਕਾਂ ਲੱਗੀਆਂ, ਰੌਣਕਾਂ ਤੇ ਬੜੀਆਂ ਲੱਗੀਆਂ, ਪਰ ਮਾਲ ਵਿਕ ਗਿਆ ਫਿਰ ਉਦੋਂ ਤੁਹਾਡੇ ਕੋਲ ਆਇਆ ਨਹੀਂ ਗਿਆ।
ਆਹੋ, ਉਦੋਂ ਨਹੀਂ ਆਇਆ ਗਿਆ ਸਾਡੇ ਕੋਲੋਂ।
ਤੇ ਬਾਕੀ ਜਿੰਨੇ ਵੀ ਵੀਰ ਮੇਰੇ ਵੀਡੀਓ ਵੇਖਣ ਡਏ ਨੇ, ਵੀਡੀਓ ਵੇਖਣ ਤੋਂ ਪਹਿਲਾਂ ਇੱਕ ਬੇਨਤੀ ਹੈ, ਅੱਜ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ।
ਹਾਂਜੀ। ਅੱਛਾ।
ਕਈਆਂ ਵੀਰਾਂ ਦੇ ਫੋਨ ਆਉਂਦੇ ਵੀ ਅੱਗੇ ਗਿਫਟ ਵੀ ਦਿੰਦੇ ਸੀ ਤੇ ਆਫਰਾਂ ਵੀ ਲਾਉਂਦੇ ਤੇ ਹੁਣ ਭੁੱਲ ਹੀ ਗਿਆ ਚੇਤਾ।
ਅੱਛਾ।
ਤੇ ਅੱਜ ਪਸ਼ੂਆਂ ਤੇ 1000 ਦੀ ਜਾਂ 5000 ਦੀ ਨਹੀਂ, 10-10 ਹਜ਼ਾਰ ਦੀ ਆਫਰ ਲੱਗਣੀ ਆ।
ਅੱਛਾ, ਪਰ ਉਹ ਵੇਖਣ ਪਰ ਐਂਡ ਤੱਕ।
ਹਾਂਜੀ, ਤੇ ਉਹ ਐਂਡ ਤੱਕ ਵੀਡੀਓ ਵੇਖਣਗੇ, ਦੱਸਾਂਗੇ ਵੀ ਕਿਹੜੇ ਤਰੀਕੇ ਨਾਲ ਤੁਹਾਨੂੰ ਆਫਰ 10,000 ਦੀ ਦਾਂਗੇ।
ਅੱਛਾ, ਇਹ ਤੇ ਅੱਜ ਤੁਸੀਂ ਸਾਨੂੰ ਵੀ ਨਹੀਂ ਦੱਸਿਆ।
ਹਾਂਜੀ ਹਾਂਜੀ। ਇਹ ਤੁਹਾਨੂੰ ਵੀ ਨਹੀਂ ਦੱਸਿਆ ਕਿਉਂਕਿ ਤੁਸੀਂ ਵੀ ਵੀਡੀਓ 'ਚ ਵੇਖੋਗੇ, ਤੁਹਾਨੂੰ ਦੱਸੋ ਵੀ ਆਫਰ ਕਿਹੜੇ ਤਰੀਕੇ ਨਾਲ 10,000 ਦੀ। ਹਾਂਜੀ ਹਾਂਜੀ।
ਠੀਕ ਹੈ, ਚਲੋ ਸਾਨੂੰ ਵੀ ਹੁਣ ਹੀ ਪਤਾ ਲੱਗੂਗਾ।
ਤੇ ਐਡਰੈਸ ਨੋਟ ਕਰ ਲਓ ਇੱਕ ਵਾਰੀ।
ਹਾਂਜੀ।
ਨਾਮ ਉੱਤਮ ਸਿੰਘ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਆ।
ਫੋਨ ਨੰਬਰ 9855476701, ਦੂਸਰਾ ਨੰਬਰ 98142 56054।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਕਰੀਏ ਫਿਰ ਸ਼ੁਰੂ। ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਤੇ ਹੀ ਵੈੜ ਹੀ ਆ, ਜਿਹੜੀ ਚੰਗੇ ਕੱਦ ਕਾਠ 'ਚ ਆ ਤੇ ਸੋਹਣੀ ਫੱਬਦੀ ਆ ਜਿਹੜੀ ਹੈਗੀ, ਜਿਹੜੀ ਕ੍ਰੋਸ 'ਚ ਆ
ਠੰਡੀ ਧੀਰੀ ਵੇਖੀ
ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਕਾਫੀ ਚੰਗਾ ਵਾ। ਤੇ
ਜਿੱਥੇ ਮਰਜ਼ੀ ਹੱਥ ਲਾ, ਠੰਡੀ ਧੀਰੀ ਮੱਛੀ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ। ਕਿੰਨਵਾਂ ਸੂਆ ਸੂਣਾ ਜੀ ਨੇ?
ਇਹ ਵੀਰ ਜੀ ਦੂਸਰਾ ਸੂਆ ਜੇ ਤੇ ਅਜੇ ਮੂੰਹ ਜਵਾਨ ਨਹੀਂ ਹੋਈ।
ਅੱਛਾ। ਠੀਕ ਆ।
ਪਹਿਲੇ ਸੂਏ ਦਾ ਰਿਕਾਰਡ ਦਾ 22 ਪਲੱਸ ਆ, ਐਤਕੀਂ ਦੁੱਧ 23-24 ਲੀਟਰ ਜਿਹੜਾ ਭਰੇਗੀ।
ਅੱਛਾ,
ਹਾਂਜੀ ਹਾਂਜੀ।
ਲਿਆ ਤੋਰੋ ਫਿਰ ਇਹਨੂੰ ਇੱਕ ਵਾਰੀ।
ਵੱਡਿਆਂ ਜੋੜਾਂ ਦੀ ਵਹਿੜ ਜੇ ਤੇ ਹੈ ਵੀ ਕ੍ਰੋਸ ਜੇ, ਠੰਡੀ ਧੀਰੀ ਜੇ।
ਬਾਕੀ ਥੱਲਿਓਂ ਚੰਗੀ ਭਰਨ ਦੀ ਹੈ, ਜੇ ਪਛਾਣ ਵੀ ਚੰਗੀ ਭਰੂਗੀ। 23-24 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਐਰਕੀ ਚਵਾ ਜੂਗੀ ਇਹ। ਹਵਾਨਾ ਗਾਂ ਵੀ ਚੰਗਾ ਬਣਾਇਆ ਵਾ ਇਹਨੇ। ਆਹ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਦੇਖ ਸਕਦੇ ਆ ਆਪਾਂ। ਤੇ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੇਖੋ ਜਿੱਦਾਂ ਦੀ ਵਹਿੜ ਆ ਵੀਰ ਜੀ, ਮੁੱਲ ਕਰਾ ਲਓ ਲੱਖ ਸਵਾ ਲੱਖ ਕਰਾ ਲਓ, ਪਰ ਆਪਾਂ ਲੱਖ ਸਵਾ ਲੱਖ ਨਹੀਂ ਕਰਨਾ ਹੈਗਾ, ਨਾ ਹੀ 80 ਕਰਨਾ ਆ, ਨਾ ਹੀ 75 ਕਰਨਾ ਜੀ।
ਹਾਂਜੀ। ਹਾਂਜੀ। ਅੱਛਾ, ਤੇ ਨਾ ਹੀ 75, ਕਿੰਨਾ? 72।
ਧੱਕਾ ਨਹੀਂ ਕਰਨਾ ਕਿਸੇ ਨਾਲ। ਆਪਾਂ 10,000 ਦੀ ਆਫਰ ਵੀ ਰੱਖਣੀ ਆ ਐਂਡ ਤੇ।
ਅੱਛਾ, ਠੀਕ ਆ।
ਹਾਂਜੀ, ਪਸ਼ੂਆਂ ਤੇ। ਤੇ ਇਹਦਾ ਆਪਾਂ ਮੁੱਲ ਜਿਹੜਾ ਨਾ ਕਰਾਉਣ ਨੂੰ ਤੁਹਾਡੇ ਕੋਲ 72 ਵੀ ਕਰਾ ਲਓ ਤੇ 70,000 ਦੀ ਦੇ ਦਾਂਗੇ ਜੀ, 70 ਦੀ ਦੇ ਦਾਂਗੇ।
70,000 ਦੇ। ਚਲੋ ਬਾਕੀ ਮਾਣ ਤਾਨ ਹੋਰ ਕਰ ਦੋਗੇ।
ਬਾਕੀ ਵੀਰ ਕੋਈ ਫੋਨ ਲਾਏ, ਮਾਣ ਤਾਨ ਪੂਰਾ ਕਰਾਂਗੇ। ਬਾਕੀ ਵਹਿੜ ਵੱਡਿਆਂ ਜੋੜਾਂ ਦੀ ਦੁੱਧ ਭਰਨ ਵਾਲੀ ਹੈ।
ਠੀਕ ਹੈ, ਇੱਕ ਵਾਰੀ ਆ ਇੱਧਰ ਆ ਚੁੱਕਿਆ ਥੋੜਾ, ਚੰਗੀ ਤਰ੍ਹਾਂ ਦਿਖਾ ਦਈਏ ਥਣ ਇਹਦੇ।
ਚਲਾ ਲਗਾ
ਆਹ ਦੇਖ ਸਕਦੇ ਜੀ, ਮਿਲਕ ਵੇਨ ਵੀ ਚੰਗੀ ਆ ਤੇ ਬਾਕੀ ਸਾਰਾ ਸਰੀਰ ਸਾਫ਼ ਹੈ ਜਿਹੜਾ, ਬਿਲਕੁਲ ਬੋਡੀ ਦੀ ਸ਼ਾਈਨ ਵੀ ਜਿਹੜੀ ਪੂਰੀ ਵਧੀਆ ਵਾ।
ਚੰਗੀ ਵੇਖੋ, ਪੈਪ ਵੇਖੋ ਮੋਟਰ
ਤੇ ਹੁਣ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਈਏ। ਆ ਗੱਬਨ ਜੇ?
ਪਹਿਲੇ ਸੂਏ ਝੋਟੀ ਜੇ, ਛੇ ਦੰਦ ਜੇ ਮੂੰਹ। ਠੰਡੀ ਧੀਰੀ ਫਿਰ ਵੇਖੋ,
ਤੇ ਆਹ ਦੇਖ ਸਕਦੇ, ਚੰਗੀ ਭਰਨੀ ਹੈ ਇਹ ਵੀ।
ਠੰਡੀ ਧੀਰੀ।
ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਵੇਖੋ ਜੀ, ਪਹਿਲਾ ਸੂਆ ਜਿਹਨੇ ਸੂਣ ਚ ਟਾਈਮ ਕੋਈ ਹਫਤਾ 10 ਦਿਨ ਖੜਨੇ ਜੇ।
ਹਾਂਜੀ।
ਦੁੱਧ ਪਹਿਲੇ ਸੂਏ 10 ਤੋਂ ਪਲੱਸ ਹੀ ਚੱਲੇਗੀ, ਕਿਉਂਕਿ ਜੇ ਟਾਈਮ ਇਹਨੇ ਬਣਨਾ ਥੱਲਿਓ।
ਠੀਕ ਆ, ਤੋਰੋ ਫਿਰ।
ਹਾਂਜੀ ਹਾਂਜੀ। ਤੇ ਮੂੰਹੋਂ ਛੇ ਦੰਦ ਜੇ ਝੋਟੀ, ਛੋਟੀ ਸਿੰਗੀ ਲੱਗੀ ਆ।
ਠੀਕ ਜੀ।
ਹੌਲੀ ਹੌਲੀ ਯਾਰ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਵੇਖੋ, ਨੇੜੇ ਸਿੰਗ ਲੱਗਾ, ਝੋਟੀ ਕੱਟੀ ਸਾਂਭੀ ਆ ਕਿਸੇ ਨੇ ਚੰਗੇ ਸ਼ੌਂਕ ਨਾਲ ਸਾਂਭੀ ਆ, ਚੰਗੀ ਤਿਆਰ ਕੀਤੀ ਆ ਰੀਝ ਦੇ ਨਾਲ।
ਸਾਂਭੀ ਚੰਗੀ ਆ ਤਾਂ ਰੀਝ ਨਾਲ ਸਾਂਭੀ ਆ। ਹਾਂਜੀ
ਤੇ ਮੁੱਲ ਕਰਾਉਣ ਨੂੰ ਇਹਦਾ ਵੀ ਭਾਵੇਂ 80 ਕਰਾ ਲਓ, 75 ਕਰਾ ਲਓ, 70,000 ਦੀ ਦੇ ਦਾਂਗੇ ਜੀ।
ਹਾਂਜੀ। 70,000 ਦੀ।
ਹਾਂਜੀ ਹਾਂਜੀ।
ਤੇ ਬਾਕੀ ਮਾਣ ਤਾਨ ਤੇ ਮੌਕੇ ਤੇ ਹੋ ਹੀ ਜਾਊਗਾ।
ਨਹੀਂ, ਹੁਣੀ ਕਰ ਦਿੰਦੇ ਆ ਵੀਰ ਜੀ। ਕਈ ਕਹਿ ਦੇ ਮਾਂ ਤਾਨ ਕਹਿੰਦੇ ਤੁਸੀਂ ਕਰਨਾ, ਇਹ ਨਾ ਸਮਝੇ ਕੋਈ ਵੀ 10,000 ਆਫਰ ਦਾ ਰੇਟ ਹੀ ਚੁੱਕਦੇ ਆ।
ਕਿੰਨਾ ਕਰ ਦੋਗੇ? ਅੱਛਾ ਅੱਛਾ,
ਰੇਟ ਵੀ ਕੰਟਰੋਲ ਹੋਣਗੇ ਆਪਣੇ, ਤੇ 10,000 ਦਾ ਮਾਣ ਤਾਨ ਵੀ ਹੋਏਗਾ ਪਸ਼ੂਆਂ ਦੇ ਵਿੱਚੋਂ।
ਉਹ ਦੱਸਾਂਗੇ ਐਂਡ ਤੇ ਹਨਾ।
ਹਾਂਜੀ, ਇਹਦਾ 68,000 ਦੀ ਦੇ ਦਾਂਗੇ ਵੀਰ ਜੀ, 68,000 ਦੀ ਦੇ ਦਾਂਗੇ।
ਅੱਛਾ, ਇਹ 68,000 ਦੀ। ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ।
ਬਾਕੀ ਕੋਈ ਵੀਰ ਫੋਨ ਲਾਏ, ਵੱਧ ਤੋਂ ਵੱਧ ਜਿੰਨਾ ਹੋ ਸਕੇ ਹੋਰ ਮਾਣ ਤਾਨ ਕਰਾਂਗੇ।
ਤੇ ਆਹ ਸੂਈ ਸਵਾਈ ਜੇ?
ਇਹ ਸੂਈ ਸਵਾਈ ਜੇ, ਇਹਨੂੰ ਸੂਈ ਨੂੰ ਕੋਈ 10-12 ਦਿਨ ਹੋ ਗਏ ਜੋ ਕੱਟੀ ਜੇ ਮਗਰ ਹਾਂਜੀ ਹਾਂਜੀ।
ਇਹਦੇ ਮਗਰ ਕੱਟੀ ਆ, ਇੱਕ ਕੱਟਾ ਤੇ ਕੱਟੀ ਆ।
ਪਹਿਲਾ ਸੂਆ ਜੇ ਝੋਟੀ ਦਾ।
ਠੀਕ ਆ।
ਹਾਂਜੀ ਹਾਂਜੀ।
ਇਹਦਾ ਵੀ ਸੂਆ ਪਹਿਲਾ ਹੀ ਆ ਤੇ ਕੱਦ ਕਾਠ ਇਹਦਾ ਪੂਰਾ ਜਵਾਨ ਆ ਜਿਹੜਾ। ਕੱਦ ਕਾਠ ਪੱਖੋਂ ਪੂਰੀਆਂ ਵੱਡੀਆਂ ਮੱਝਾਂ 'ਚ ਹੀ ਆ।
ਬੋਲੀਏ,
ਤੋਰ ਦੋ।
ਇਹ ਵੀ ਜਵਾਨ ਲੱਗਣ ਡਈ ਜੇ।
ਤੇ ਬਾਕੀ ਥਣ ਇਹਦਾ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ ਜਿਹੜਾ।
ਸੀਲੀ ਪੂਰੀ ਝੋਟੀ ਦੀ, ਜਦੋਂ ਮਰਜ਼ੀ ਬੱਚਾ ਛੱਡੋ, ਥਣ ਵੀ ਪੂਰਾ ਲੰਬਾ ਕੱਢਦੀ ਆ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ ਹੁਣ?
ਦੁੱਧ ਇਹ 7-8 ਲੀਟਰ ਜੇ ਇਸ ਟਾਈਮ। ਹਾਂਜੀ, ਵਧੇਗੀ ਦੁੱਧੋਂ, ਕੋਈ ਸੇਵਾ ਵੀਰ ਕਰੇਗਾ ਦੁੱਧ 10 ਲੀਟਰ ਕਰੇਗੀ, ਜ਼ਿਆਦਾ ਤਾਂ ਆਪਾਂ ਨਹੀਂ ਕਹਿ ਸਕਦੇ।
ਅੱਛਾ, ਵੱਧ ਸਕਦੀ ਹੋਰ। ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਕਰਾਉਣ ਨੂੰ ਇਹਦਾ ਵੀ 70 ਕਰਾ ਲਓ, 75 ਕਰਾ ਲਓ, ਇਹ 62,000 ਰੁਪਏ ਦੀ ਝੋਟੀ ਦੇ ਦਾਂਗੇ ਜੀ, 62,000 ਦੀ ਦੇ ਦਾਂਗੇ।
ਹਾਂਜੀ। ਅੱਛਾ, 62,000 ਦੀ ਦੇ ਦੇ। ਤੇ ਬਾਕੀ ਮੌਕੇ ਤੇ ਮਾਨਤਾਨ ਹੋਰ
ਬਾਕੀ ਮੌਕੇ ਤੇ ਹੋਰ ਮਾਣ ਤਾਨ ਕਰਾਂਗੇ ਜਿੰਨਾ ਵੀ ਹੋ ਸਕੇ, ਫੋਨ ਵੀਰ ਕੋਈ ਲਾਏ ਜਾਵੇ।
ਬਾਕੀ ਇਹ ਆ ਵੀ ਕੋਈ ਆਣ ਕੇ ਵੇਖੇ ਇੱਕ ਵਾਰੀ।
ਹਾਂ ਹਾਂਜੀ, ਆਣ ਕੇ ਵੇਖੇ, ਪੂਰੀ ਵੱਡੀ ਝੋਟੀ ਆ, ਇਹ ਨਹੀਂ ਕਿਸੇ ਨੂੰ।
ਪੂਰੀ ਜਵਾਨ ਹੈ ਜਿਹੜੀ। ਤੇ ਹੁਣ ਇੱਕ ਆ ਗੱਬਨ ਜੇ ਕਿ ਸੂਈ ਹੈ?
ਹਾਂਜੀ ਹਾਂਜੀ। ਨਹੀਂ, ਇਹ ਵੀ ਸੂਈ ਸਵਾਈ ਜੀ, ਇਹਨੂੰ 4 ਦਿਨ ਹੋਏ ਜੇ, ਕੱਟੀ ਜੇ
ਇਹ ਵੀ ਸੂਈ ਹੈ।
ਇਹ ਬਿਲਕੁਲ ਛੋਟੇ ਸਿੰਗ ਦੀ ਹੈ ਇਹ ਵੀ। ਇਹਦਾ ਸੂਆ? ਇਹਦਾ ਵੀ ਪਹਿਲਾ ਹੀ।
ਪਹਿਲਾ ਸੂਆ, ਮੂੰਹ ਚਾਰ ਦੰਦ ਆ।
ਮੂੰਹ ਜਿਹੜੀ ਚਾਰ ਦੰਦ ਤੇ ਅੱਜ ਤਾਜ਼ੀ ਸੂਈ ਜਾਪਦੀ ਹੈ ਜੇ, ਕੁਛ ਕੁਛ ਭਲਾ ਵੀ ਹੈਗੀਆਂ ਵਾ।
ਭਲਾ ਭਲਾ ਵੀ ਕੁਛ
ਤੇ ਇਹ ਵੀ ਚੰਗੇ ਪਿੱਠ ਪੁੜੇ ਦੀ ਹੈ, ਚੰਗੀ ਪਹਿਲਾਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ। ਤੋਰ ਦੋ ਫਿਰ। ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ 4 ਦਿਨ ਅੱਜ ਹੋਏ ਜੀ।
4 ਦਿਨ ਹੋਏ ਸੂਈ ਨੂੰ। ਬਾਕੀ ਉਮੀਦ ਹੈ ਕਿ ਇਹ ਦੁੱਧ ਚੰਗਾ ਕੱਢੂਗੀ ਪਹਿਲਾਂ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਥੱਲੇ ਤਿਆਰ ਹੋਈ ਹੈ। ਅੱਜ ਜ਼ਿਆਦੀਆਂ ਪਹਿਲਣਾਂ ਹੀ ਆ। ਥਣ ਵੀ ਪ੍ਰੋਪਰ ਹੱਥ 'ਚ ਆਉਣ ਵਾਲਾ।
ਇੱਧਰ ਆਓ, ਇੱਧਰ ਹੱਡੀ ਦੰਦ ਵੀ ਵਿਖਾਈ ਦੀ ਹੈ ਸਾਨੂੰ।
ਦੰਦ ਦਿਖਾ ਦਈਏ।
ਚਾਰ ਦੰਦ ਜੇ, ਦੋ ਦੰਦ ਉਧਰ ਖਲੋਤੇ, ਦੋ ਉਧਰ ਖਲੋਤੇ ਛੋਟੇ ਆ ਜੀ।
ਇਹ ਆ ਥੋੜਾ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਜੇ, ਪਿਓਰ ਚਾਰ ਦੰਦ ਹੈ ਜੇ, ਸਾਈਡ ਵਾਲੇ ਦੰਦ ਉਸ ਤਰ੍ਹਾਂ ਹੀ ਖਲੋਤੇ ਆ। ਚਲੋ ਲੈ ਜਾਓ ਜੀ। ਬਾਕੀ ਸੋਹਣੀ ਝੋਟੀ ਆ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਵੇਖੋ, ਇਹਦੇ ਬੌਲੇ ਤੇ ਆ।
ਅੱਛਾ।
ਤੇ ਇਸ ਟਾਈਮ ਹੀ ਦੁੱਧ ਤੇ 8 ਲੀਟਰ ਆ ਥੱਲੇ ਸਟਾਰਟਿੰਗ ਤੇ ਹੀ।
ਅੱਛਾ।
ਤੇ ਦੁੱਧ 13 ਲੀਟਰ, 14 ਲੀਟਰ ਭਰੀ ਜਾਏਗੀ।
ਪਹਿਲੇ ਸੂਏ ਕਰ ਦਿਓ। ਚੰਗੇ ਰਿਕਾਰਡ ਵਾਲੀ ਝੋਟੀ ਹੈ ਕਿ?
ਰਿਕਾਰਡ ਵਾਲੀ ਆ ਝੋਟੀ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਵੇਖੋ, ਕਰਨੀ ਤਾਂ ਆਪਾਂ ਲੱਖ ਸਵਾ ਲੱਖ ਕਰਾ ਲਈਏ।
ਹਾਂਜੀ।
ਪਰ ਆਪਾਂ ਪਹਿਲਾਂ ਦੱਸਿਆ ਵੀ ਆਪਣਾ ਰੇਟ ਵੀ ਬਿਲਕੁਲ ਹਿਸਾਬ ਦਾ ਹੋਏਗਾ।
ਠੀਕ ਆ।
ਤੇ ਆਪਾਂ 10,000 ਦੀ ਛੋਟ ਵੀ ਕਰਾਂਗੇ ਪਸ਼ੂਆਂ ਸਾਰਿਆਂ ਦੇ।
ਠੀਕ ਆ।
ਇਹਦਾ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾਓ ਵੀਰ ਜੀ, 85,000 ਦੀ ਦੇ ਦਾਂਗੇ।
85,000 ਦੀ।
ਹਾਂਜੀ, ਹਾਂਜੀ।
ਬਾਕੀ ਮਾਣ ਤਾਣ ਮੌਕੇ ਤੇ ਕਰ ਦੋਗੇ?
3000 ਦੀ ਹੋਰ ਛੋਟ ਕਰ ਦਾਂਗੇ, 82,000 ਦੀ ਦੇ ਦਾਂਗੇ।
82,000 ਦੀ।
ਬਾਕੀ ਵੀਰ ਕੋਈ ਫੋਨ ਲਾਏ, ਇਹ ਰੇਟ ਤੋਂ ਵੀ ਆਪਾਂ ਮਾਣ ਕਰਾਂਗੇ ਹੋਰ।
ਠੀਕ ਆ। ਤੇ ਹੁਣ ਇੱਕ ਆ ਗੱਭਣ ਮੱਝ ਆ।
ਇਹ ਗੱਭਣ ਆ ਗਈ।
ਇਹ ਵੀ ਖੋਲ ਹੀ ਲਿਆਓ ਪਹਿਲਾਂ, ਇਹ ਤੋਰ ਕੇ ਦਿਖਾ ਦਈਏ। ਤੇ ਜਿਹੜੀ ਉਹ ਮੱਝ ਹੁਣ ਤੁਹਾਨੂੰ ਹੁਣ ਝੋਟੀ ਦਿਖਾਈ, ਉਹਦਾ ਬੱਚਾ ਵਾ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ। ਤੇ ਇਹ ਵੀ ਚਲੋ ਭਾਰੀ ਆ ਮੱਝ।
ਦਿਨ ਹਫ਼ਤਾ ਲੈਂਦੀ ਹੈ।
ਇਹ ਵੀ ਇੱਕ ਹਫ਼ਤਾ ਖੜਦੀ, ਥਣ ਪੂਰਾ ਦੂਰ ਦੂਰ ਆ ਜਿਹੜਾ ਇਹਦਾ। ਚੰਗੀ ਭਰਨੀ ਆ ਇਹ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵੀਰ ਜੀ ਸੂਆਦਾਰ ਕੀ ਤੀਜਾ ਜੀ।
ਠੀਕ ਆ।
ਦੁੱਧ ਬਹੁਤਾ ਨਹੀਂ, 13-14 ਲੀਟਰ ਭਰੀ ਜਾਣਾ ਨੇ, ਚੰਗੇ ਕੱਦ ਕਾਠ ਹੋਈ ਮੈਂਹ ਜੇ, ਬਾਨਾ ਥੱਲੇ ਝੋਟੀਆਂ।
ਠੀਕ ਹੈ ਜੀ।
ਇਹ ਤਿਆਰ ਡਈ ਹੁਣ।
ਤੇ ਇਹਦਾ ਮੁੱਲ?
ਮੁੱਲ ਕਰਾਉਣ ਨੂੰ ਭਾਵੇਂ 80 85 ਕਰਾ ਲਓ ਇਹਦਾ ਜੀ।
ਹਾਂਜੀ।
70,000 ਦੀ ਦੇ ਦਾਂਗੇ ਜੀ।
70,000 ਦੀ।
ਹਾਂਜੀ ਹਾਂਜੀ।
ਕਿ ਹੋਰ ਕਰ ਦੋਗੇ?
ਕਰਾਂਗੇ ਛੋਟ ਕਰਨੀ ਕਿਉਂ ਨਹੀਂ ਹਰਪ੍ਰੀਤ ਜੀ?
68 ਦੀ ਦੇ ਦਈਏ।
ਨਹੀਂ, 68 ਦੀ ਨਹੀਂ, ਹੋਰ 3000 ਛੱਡੋ ਤੁਸੀਂ, 65,000 ਦੀ ਦਾਂਗੇ।
ਅੱਛਾ, 65 ਦੀ।
ਇਹ ਨਹੀਂ ਵੀ ਅਸੀਂ ਜਾਣ ਤੇ 10,000 ਦੀ ਛੋਟ ਲਾਉਣੀ ਤੇ ਮੁੱਲ ਪਹਿਲਾਂ 10,000 ਚੁੱਕ ਕੇ ਕਿਉਂ ਦੱਸਣਾ, ਮੁੱਲ ਪਹਿਲਾਂ ਆਪਣਾ ਹਿਸਾਬ ਦਾ ਹੋਏਗਾ ਤੇ ਛੋਟ ਵੀ ਕਰਾਂਗੇ ਆਪਾਂ।
ਠੀਕ ਹੈ, ਠੀਕ ਹੈ। ਕਿਹੜੀ ਛੋਟ ਲਾਉਣੀ ਆ ਦੱਸ ਦਈਏ ਫਿਰ ਹੁਣ।
ਦੱਸ ਦਈਏ ਫਿਰ ਵੀਰ ਜੀ, ਛੋਟ ਇਹ ਆ ਵੀ ਜਿਹੜੇ ਵੀਰ ਭਰਾ ਆਪਣੇ ਨੇੜੇ ਵਾਲੇ ਆ ਨਾ, ਉਹ ਤੇ ਹੁਣ ਕਹਿੰਦੇ ਆ ਵੀ ਕੋਈ ਨਹੀਂ 200-300 'ਚ ਟੈਂਪੂ ਚੱਲ ਜਾਣਾ ਕਿਰਾਏ ਤੇ।
ਹਾਂਜੀ ਹਾਂਜੀ
ਤੇ ਜਿਹੜੇ ਆਪਣੇ ਸੱਜਣ ਭਰਾ ਦੂਰ ਨੇੜਿਓਂ ਮੋਗੇ ਵੱਲੋਂ ਮਾਨਸਾ ਵੱਲੋਂ ਆਉਂਦੇ ਆ, ਤੇ ਉਹਨਾਂ ਨੇ ਪਸ਼ੂ ਵੀ ਇਕੱਠੇ ਤਿੰਨ ਖੜਨੇ ਹੁੰਦੇ ਜੀ, ਕਿ ਸਾਰਿਆਂ ਦਾ ਸੌਦਾ ਮਾਰ ਲੈਣਾ, ਤੇ ਉਹ ਕਿਰਾਏ ਤੋਂ ਥੋੜ੍ਹੀ ਉਹਨਾਂ ਨੂੰ ਦਿੱਕਤ ਆਉਂਦੀ ਆ।
ਹਾਂਜੀ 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 ਹਾਂਜੀ। ਠੀਕ ਹੈ।
ਇਹ ਕਰਕੇ ਉਹਨਾਂ ਭਰਾਵਾਂ ਵਾਸਤੇ ਜਿਹੜੇ ਤਿੰਨ ਪਸ਼ੂ ਇਕੱਠੇ ਖਰੀਦਣਗੇ, ਭਾਵੇਂ ਇੱਥੋਂ ਦੇ ਖਰੀਦ ਜਾਣ, ਉਹਨਾਂ ਵਾਸਤੇ 10,000 ਰੁਪਇਆ ਛੋੜ ਜਿੰਨਾ ਜਿੰਨਾ ਆਪਾਂ ਰੇਟ ਪਾਇਆ ਤਿੰਨਾਂ ਪਸ਼ੂਆਂ ਪਿੱਛੇ
ਹਾਂਜੀ ਹਾਂਜੀ। ਅੱਛਾ ਅੱਛਾ, ਤਿੰਨ ਪਸ਼ੂਆਂ ਪਿੱਛੇ 10,000 ਦੀ ਛੋਟ ਆ।
10,000 ਦੀ ਛੋਟ ਕਰਾਂਗੇ ਉਹਨਾਂ ਨੂੰ। ਤੇ ਜੇ ਦੋ ਖੜੇਗਾ ਕਿ ਉਹਨੂੰ 5,000 ਦੀ ਕਰ ਦਾਂਗੇ, ਉਹਨੂੰ 5,000 ਦੀ ਛੋਟ।
ਅੱਛਾ, ਜੇ ਕੋਈ ਜੋੜਾ ਇਕੱਠਾ ਲਊਗਾ ਉਹਨੂੰ ਪੰਜ, ਜਿਹੜੇ ਰੇਟ ਪਾਏ ਆ।
ਛੋਟ ਕਾਹਦੀ ਆਫਰ ਹੀ ਲਾਤਾ ਜਾ ਕੇ, ਛੋਟ ਤੇ ਪਹਿਲਾਂ ਹੀ ਕਰਤੀਆਂ ਆਪਾਂ ਹਿਸਾਬ ਨਾਲ।
ਅੱਛਾ,
5,000 ਦੀ ਦੋ ਪਿੱਛੇ ਤੇ ਤਿੰਨਾਂ ਪਿੱਛੇ 10,000 ਦਾ ਆਫਰ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਮੇਲਾ ਹੀ ਹਿਸਾਬ ਨਾਲ ਲੁੱਟਣ ਵਾਲਾ ਜੀ ਅੱਜ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ ਫਿਰ।
ਬਸ ਵੀਰ ਜੀ, ਜਿਹੜੇ ਵੀਡੀਓ ਵੇਖਣ ਵੀਰ ਬਹੁਤ ਬਹੁਤ ਧੰਨਵਾਦ ਹੈ।
ਤੇ ਬਾਕੀ ਸੂਈਆਂ ਦੀ ਆਪਣੀ ਚਵਾਈ ਕਰਨ ਤੇ ਗੱਭਣ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਆਪਣੀਆਂ ਵੇਚ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਬਾਕੀ ਪਿਆ ਇੱਥੇ ਚਵਾਈ ਕਰਨ, ਗੱਭਣਾ ਪਾਸ ਕਰਕੇ ਤਸੱਲੀ ਕਰਕੇ ਖੜਨ ਵੀਰ ਜੀ। ਉਹ ਕਿੱਦਾਂ ਮੈਂ ਖੁਦ ਵੇਖ ਕੇ ਆਇਆ, ਮੈਂ ਆਹ ਭਾਈ।